ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦਾ ਆਪਣਾ ਅਵਿਨਾਸ਼ ਸਿੰਘ ਖਾਲਸਾ ਇਸ ਵੀਡੀਓ ਵਿੱਚ ਆਪ ਜੀ ਦਾ ਸਵਾਗਤ ਕਰਦਾ ਹਾਂ ਜੀ। ਆਪਾਂ 1924 ਤੋਂ 2024 ਦਾ ਸਫ਼ਰ ਤੈਅ ਕਰ ਰਹੇ ਹਾਂ, ਪੰਜਾਬ ਦੇ 100 ਸਾਲ ਆਪ ਜੀ ਦੇ ਨਾਲ। ਇਸ ਲੜੀ ਵਿੱਚ ਅੱਜ ਆਪਾਂ 1949 ਜੋ ਸਾਲ ਸੀ, ਉਸ ਦੀਆਂ 10 ਮੁੱਖ ਘਟਨਾਵਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਹਾਂ। 1949 ਵਿੱਚ ਪੰਜਾਬ ਵੰਡ ਦੇ ਪ੍ਰਭਾਵਾਂ ਨਾਲ ਅੱਜ ਵੀ ਪੰਜਾਬ ਜੂਝ ਰਿਹਾ ਸੀ। 1947 ਦੀ ਵੰਡ ਦੇ 2 ਸਾਲ ਬਾਅਦ ਵੀ ਸਥਿਤੀ ਪੂਰੀ ਤਰ੍ਹਾਂ ਸੰਭਲੀ ਨਹੀਂ ਸੀ। ਵੰਡ ਨੇ ਪੰਜਾਬ ਦੇ ਸਮਾਜਿਕ, ਆਰਥਿਕ ਅਤੇ ਰਾਜਨੀਤਿਕ ਜੀਵਨ 'ਤੇ ਡੂੰਘਾ ਅਸਰ ਪਾਇਆ ਹੋਇਆ ਸੀ। ਨੰਬਰ 1, ਜਨਸੰਖਿਆ ਦੇ ਤਬਾਦਲੇ। ਲੱਖਾਂ ਸਿੱਖ ਅਤੇ ਹਿੰਦੂ ਪਾਕਿਸਤਾਨ ਤੋਂ ਭਾਰਤ ਦੇ ਪੂਰਬੀ ਪੰਜਾਬ ਵਿੱਚ ਆਏ, ਜਦੋਂ ਕਿ ਮੁਸਲਿਮ ਲੋਕ ਪੱਛਮੀ ਪੰਜਾਬ ਪਾਕਿਸਤਾਨ ਦੇ ਖੇਤਰਾਂ ਵਿੱਚ ਚਲੇ ਗਏ। ਵੱਡੇ ਪੱਧਰ 'ਤੇ ਹੋਏ ਇਸ ਜਨਸੰਖਿਆ ਤਬਾਦਲੇ ਨੇ ਨਵਾਂ ਸਮਾਜਿਕ ਅਤੇ ਆਰਥਿਕ ਸੰਕਟ ਪੈਦਾ ਕੀਤਾ। ਪਨਾਹਗੀਰਾਂ ਦੇ ਰਿਹਾਇਸ਼ ਅਤੇ ਪੁਨਰ ਵਸਾਈ ਦੇ ਮੁਸੀਬਤ ਵੱਡੀ ਚੁਣੌਤੀ ਬਣੀ ਹੋਈ ਸੀ। ਨੰਬਰ 2, ਸੰਪਤੀ ਦੀ ਵੰਡ। ਪਾਕਿਸਤਾਨ ਜਾਂਦੇ ਮੂਲ ਨਿਵਾਸੀਆਂ ਦੀ ਸੰਪਤੀ ਛੱਡੀ ਗਈ, ਜਿਸ ਨੂੰ ਛੋਡੀ ਗਈ ਸੰਪਤੀ ਵੀ ਕਿਹਾ ਜਾਂਦਾ ਹੈ। ਇਸ ਸੰਪਤੀ ਨੂੰ ਨਵੀਆਂ ਵਸਾਵਟਾਂ ਲਈ ਵਰਤਾਇਆ ਜਾ ਰਿਹਾ ਸੀ। ਉਲਟੇ ਪਾਕਿਸਤਾਨ ਚਲੇ ਗਏ ਲੋਕਾਂ ਦੀ ਸੰਪਤੀ ਬਾਰੇ ਵੀ ਇੱਥੇ ਦਾਅਵੇ ਕੀਤੇ ਜਾ ਰਹੇ ਸਨ। ਨੰਬਰ 3, ਖੇਤੀਬਾੜੀ ਅਰਥ ਵਿਵਸਥਾ 'ਤੇ ਪ੍ਰਭਾਵ। ਪਾਕਿਸਤਾਨ ਚਲੇ ਗਏ ਮਜ਼ਦੂਰ ਅਤੇ ਕਿਸਾਨ ਖੇਤੀਬਾੜੀ ਅਰਥ ਵਿਵਸਥਾ ਲਈ ਮੁਸੀਬਤ ਬਣੇ ਹੋਏ ਸਨ। ਪੰਜ ਦਰਿਆਵਾਂ ਦੀ ਧਰਤੀ ਨੂੰ ਖੇਤੀਬਾੜੀ ਸੰਕਟਾਂ ਨਾਲ ਜੂਝਣਾ ਪੈ ਰਿਹਾ ਸੀ। ਰਫੂਜੀਆਂ ਨੂੰ ਖੇਤੀਬਾੜੀ ਲਈ ਜ਼ਮੀਨ ਅਲਾਟ ਕਰਨੀ ਪਈ। ਨੰਬਰ 4, ਰਾਜਨੀਤਿਕ ਅਸਥਿਰਤਾ ਦੀ ਕਮੀ। ਪੰਜਾਬ ਦੀ ਸਿਆਸਤ ਅਜੇ ਵੀ ਵੰਡ ਦੇ ਦੁੱਖ ਅਤੇ ਸਮੱਸਿਆਵਾਂ ਨਾਲ ਪ੍ਰਭਾਵਿਤ ਸੀ। ਸਮਾਜਿਕ ਮਸਲਿਆਂ ਨੂੰ ਹੱਲ ਕਰਨ ਦੀ ਥਾਂ ਰਾਜਨੀਤਿਕ ਧਿਰਾਂ ਆਪਣੀ ਖਿੱਚੋਤਾਣੀ ਵਿੱਚ ਲੱਗੀਆਂ ਹੋਈਆਂ ਸਨ। ਅਕਾਲੀ ਦਲ ਅਤੇ ਹੋਰ ਰਾਜਨੀਤਿਕ ਧਿਰਾਂ ਦੇ ਵਿਚਾਲੇ ਵਧਦੇ ਤਣਾਅ ਦੀ ਸ਼ੁਰੂਆਤ ਹੋ ਗਈ ਸੀ। ਨੰਬਰ 5, ਪਨਾਹਗੀਰਾਂ ਦੇ ਕੈਂਪ। ਰਫੂਜੀ ਕੈਂਪਾਂ ਵਿੱਚ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦੀ ਕਮੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਅੰਮ੍ਰਿਤਸਰ, ਲੁਧਿਆਣਾ ਅਤੇ ਹੋਰ ਸ਼ਹਿਰਾਂ ਵਿੱਚ ਰਫੂਜੀਆਂ ਦੇ ਵਸਾਏ ਕੈਂਪ ਬੇਹੱਦ ਭਰੇ ਹੋਏ ਸਨ। ਰਿਹਾਇਸ਼ੀ ਸਥਾਨਾਂ ਦੀ ਘਾਟ ਕਾਰਨ ਕਈ ਲੋਕਾਂ ਨੂੰ ਖੁੱਲ੍ਹੇ ਮੈਦਾਨਾਂ ਜਾਂ ਅਸਥਾਈ ਢਾਂਚਿਆਂ ਵਿੱਚ ਵੀ ਰਹਿਣਾ ਪੈ ਰਿਹਾ ਸੀ।
ਨੰਬਰ 6, ਧਾਰਮਿਕ ਸੰਘਰਸ਼ ਅਤੇ ਸਮਾਜਿਕ ਤਣਾਅ। ਵੰਡ ਦੇ ਫਲਸਰੂਪ ਧਰਮ ਦੇ ਆਧਾਰ 'ਤੇ ਵਿਭਾਜਨ ਹੋਇਆ ਸੀ, ਜਿਸ ਕਾਰਨ ਸਮਾਜਿਕ ਤਣਾਅ ਬਰਕਰਾਰ ਸੀ। ਨਵੀਆਂ ਜਨਸੰਖਿਆਵਾਂ ਨਾਲ ਵਿਭਿੰਨ ਸਮਾਜਿਕ ਸਮੱਸਿਆਵਾਂ ਨੇ ਵੀ ਜਨਮ ਲਿਆ, ਜੋ ਚਿੰਤਾ ਦਾ ਵਿਸ਼ਾ ਸੀ। ਨੰਬਰ 7, ਵਪਾਰ 'ਤੇ ਅਸਰ। ਪੰਜਾਬ ਦੀਆਂ ਕਈ ਵਪਾਰਕ ਅਰਥ ਵਿਵਸਥਾਵਾਂ ਖਤਮ ਹੋ ਗਈਆਂ, ਕਿਉਂਕਿ ਪਾਕਿਸਤਾਨ ਵਾਲੇ ਹਿੱਸੇ ਵਿੱਚ ਕਈ ਆਰਥਿਕ ਕੇਂਦਰ ਸਨ। ਨਵੀਂ ਅਰਥ ਵਿਵਸਥਾ ਦਾ ਵਿਕਾਸ ਕਮਜ਼ੋਰ ਹਾਲਾਤਾਂ ਵਿੱਚ ਹੋ ਰਿਹਾ ਸੀ। ਨੰਬਰ 8, 1949 ਵਿੱਚ ਸੰਸਕ੍ਰਿਤਿਕ ਪ੍ਰਭਾਵ। ਪਨਾਹਗੀਰਾਂ ਨੇ ਪੰਜਾਬ ਦੇ ਸੱਭਿਆਚਾਰ ਅਤੇ ਰਵਾਇਤਾਂ ਵਿੱਚ ਵੱਖਰੇ ਪੱਖ ਭਰਤੇ। ਪੰਜਾਬੀ ਸਾਹਿਤ, ਕਲਾ ਅਤੇ ਸੰਗੀਤ ਵਿੱਚ ਵੰਡ ਦੇ ਦੁੱਖਾਂ ਅਤੇ ਸੰਘਰਸ਼ਾਂ ਨੂੰ ਬਿਆਨ ਕੀਤਾ ਗਿਆ। ਵੰਡ ਅਤੇ ਹਿੰਸਾ ਦੇ ਅਣਜਾਣੇ ਸਦਮੇ ਨੇ ਲੋਕਾਂ ਦੀ ਮਨੋਬਿਰਤੀ 'ਤੇ ਡੂੰਘਾ ਪ੍ਰਭਾਵ ਛੱਡਿਆ। ਕਈ ਕੌਮਾਂਤਰੀ ਸੰਗਠਨਾਂ ਨੇ ਇਸ ਮਨੋਵਿਗਿਆਨਿਕ ਸਦਮੇ ਨੂੰ ਸਹਿਣ ਲਈ ਮਦਦ ਕਰਨ ਦੀ ਕੋਸ਼ਿਸ਼ ਕੀਤੀ। 1949 ਵਿੱਚ ਪੰਜਾਬ ਦੇ ਵੰਡ ਦੇ ਪ੍ਰਭਾਵਾਂ ਦੇ ਸਦਮੇ ਨੂੰ ਸਹਿਣ ਅਤੇ ਨਵੇਂ ਆਰਥਿਕ, ਰਾਜਨੀਤਿਕ ਅਤੇ ਸਮਾਜਿਕ ਢਾਂਚੇ ਨੂੰ ਸਥਾਪਿਤ ਕਰਨ ਦੀ ਕਸ਼ਮਕਸ਼ ਚੱਲ ਰਹੀ ਸੀ। ਨੰਬਰ 9, 1949 ਵਿੱਚ ਪੰਜਾਬ ਮਜ਼ਦੂਰ ਅੰਦੋਲਨਾਂ ਨੇ ਮਹੱਤਵਪੂਰਨ ਰੂਪ ਧਾਰਿਆ, ਕਿਉਂਕਿ ਇਹ ਭਾਰਤ ਦੀ ਆਜ਼ਾਦੀ ਦੇ ਬਾਅਦ ਦੀ ਸਥਿਤੀ ਦਾ ਇੱਕ ਹਿੱਸਾ ਸੀ, ਜਿੱਥੇ ਮਜ਼ਦੂਰਾਂ ਨੇ ਆਪਣੇ ਹੱਕਾਂ ਦੀ ਰਾਖੀ ਲਈ ਬਿਹਤਰ ਬਣਾਉਣ ਲਈ ਸੰਘਰਸ਼ ਕੀਤਾ। ਇਹ ਅੰਦੋਲਨ ਸਮਾਜਿਕ ਆਰਥਿਕ ਬਦਲਾਵਾਂ ਦੀ ਲਹਿਰ ਦੇ ਰੂਪ ਵਿੱਚ ਬਣ ਗਿਆ ਸੀ। ਨਵੇਂ ਆਜ਼ਾਦ ਭਾਰਤ ਵਿੱਚ ਮਜ਼ਦੂਰਾਂ ਨੇ ਆਪਣੇ ਹੱਕਾਂ ਦੀ ਇਕੱਤਰ ਹੋਣ ਦੀ ਲੋੜ ਨੂੰ ਮਹਿਸੂਸ ਕੀਤਾ। ਭਾਰਤੀ ਕਮਿਊਨਿਸਟ ਪਾਰਟੀ ਅਤੇ ਹੋਰ ਵਾਮਪੰਥੀ ਗੱਠਜੋੜ ਮਜ਼ਦੂਰ ਅੰਦੋਲਨਾਂ ਵਿੱਚ ਸ਼ਾਮਲ ਸਨ। ਮਜ਼ਦੂਰਾਂ ਨੇ ਸਮਾਨ ਹੱਕਾਂ ਅਤੇ ਅਰਥ ਵਿਵਸਥਾ ਵਿੱਚ ਨਿਆਂ ਦੀ ਮੰਗ ਕੀਤੀ। ਨੰਬਰ 10, 1949 ਵਿੱਚ ਪੰਜਾਬ ਕਾਂਗਰਸ ਪਾਰਟੀ ਦਾ ਰੋਲ ਮਹੱਤਵਪੂਰਨ ਸੀ, ਕਿਉਂਕਿ ਇਹ ਭਾਰਤ ਦੀ ਆਜ਼ਾਦੀ ਤੋਂ ਬਾਅਦ ਦੇਸ਼ ਦੀ ਰਾਜਨੀਤਿਕ ਪ੍ਰਕਿਰਿਆ ਵਿੱਚ ਨਵੇਂ ਰਾਜ ਦੀ ਸਥਾਪਨਾ ਦਾ ਮੁੱਖ ਭੂਮਿਕਾ ਨਿਭਾ ਰਿਹਾ ਸੀ। ਪਾਰਟੀ ਦਾ ਕੰਮ ਸਿਰਫ ਰਾਜਨੀਤਿਕ ਸਥਿਰਤਾ ਬਣਾਉਣ ਤੱਕ ਸੀਮਿਤ ਨਹੀਂ ਸੀ, ਸਗੋਂ ਸਮਾਜਿਕ ਅਤੇ ਆਰਥਿਕ ਮੁੱਦਿਆਂ ਨੂੰ ਹੱਲ ਕਰਨ ਲਈ ਵੀ ਯਤਨ ਕੀਤੇ ਜਾ ਰਹੇ ਸੀ। ਕਾਂਗਰਸ ਪਾਰਟੀ ਨੇ ਪੰਜਾਬ ਵਿੱਚ ਰਾਜਨੀਤਿਕ ਅਸਥਿਰਤਾ ਨੂੰ ਰੋਕਣ ਲਈ ਕਈ ਮੁੱਖ ਭੂਮਿਕਾਵਾਂ ਨਿਭਾਈਆਂ। ਉਮੀਦ ਹੈ ਇਹ ਵੀਡੀਓ ਆਪ ਜੀ ਨੂੰ ਪਸੰਦ ਆਈ ਹੋਵੇਗੀ। ਜੇਕਰ ਆਪ ਨੇ ਪਿਛਲੀ ਵੀਡੀਓ ਨਹੀਂ ਦੇਖੀਆਂ ਤਾਂ ਉਹਨਾਂ ਨੂੰ ਵੀ ਜ਼ਰੂਰ ਦੇਖ ਲੈਣਾ ਜੀ। ਚੈਨਲ ਨੂੰ ਆਪਣਾ ਪਿਆਰ ਇਸੇ ਤਰ੍ਹਾਂ ਦਿੰਦੇ ਰਹਿਣਾ ਅਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।